ਦੇ ਵਿੱਚ ਤੁਸੀਂ ਵੀ ਸ਼ਾਮਲ ਹੋਏ ਹੋ, ਬੱਚੇ, ਟੀਚਰਸ ਵੱਲੋਂ ਮਨਾਇਆ ਗਿਆ, ਅਹ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਜਗਤ ਨੂੰ ਲੋਹੜੀ ਦੇ ਤਿਉਹਾਰ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ। ਸਾਡਾ ਵਿਸ਼ਵਾਸ ਹੈ ਚੀਫ ਖਾਲਸਾ ਦੀਵਾਨ ਕਿ ਪੜ੍ਹਾਈ ਦੇ ਨਾਲ ਨਾਲ ਖੇਡਾਂ ਬਹੁਤ ਜ਼ਰੂਰੀ ਨੇ ਤੇ ਖੇਡਾਂ ਦੇ ਨਾਲ ਨਾਲ ਧਾਰਮਿਕ ਸਿੱਖਿਆ ਤੇ ਨਾਲ ਉਹਦੇ ਜਿਹੜੇ ਸਾਡੇ ਸੱਭਿਆਚਾਰ ਹੈ, ਜਿਹੜੇ ਸਾਡੇ ਤਿਉਹਾਰ ਨੇ, ਅਸੀਂ ਇਹਨਾਂ ਨੂੰ ਬਹੁਤ ਖੁਸ਼ੀ ਨਾਲ ਮਨਾਉਂਦੇ ਹਾਂ। ਅੱਜ ਲੋਹੜੀ ਦੇ ਵਾਲਾ ਦਿਨ ਸੀਗਾ ਤੇ ਉੱਥੇ ਲੋਹੜੀ ਵੀ ਬਾਲੀ ਗਈ ਤੇ ਵਿੱਚ ਬੱਚਿਆਂ ਨੇ ਹਿੱਸਾ ਲਿਆ, ਉਹਦੇ 'ਚ ਗਿੱਧਾ ਹੋਇਆ, ਭੰਗੜਾ ਹੋਇਆ, ਟੱਪੇ ਹੋਏ। ਸੋ ਅ, ਸਭ ਤੋਂ ਪਹਿਲਾਂ ਸ਼ਬਦ ਹੋਇਆ। ਸੋ ਸਾਰਾ ਕੁਝ ਅਸੀਂ ਬੱਚਿਆਂ ਨੂੰ ਪਾਰਟੀਸਪੇਟ ਕਰਾਇਆ, ਬੱਚਿਆਂ ਨੇ ਉੱਠ ਕੇ ਆਪ ਗਿੱਧਾ ਪਾਇਆ, ਆਪ ਉਹਨਾਂ ਨੇ ਨੱਚੇ, ਹੱਸੇ, ਖੇਡੇ, ਕਿਉਂਕਿ ਨੱਚਣਾ ਟੱਪਣਾ ਵੀ ਓਨਾ ਹੀ ਜ਼ਰੂਰੀ ਹੈ ਜਿੰਨਾ ਪੜ੍ਹਾਈ ਜ਼ਰੂਰੀ ਹੈ, ਜਿੰਨੀ ਖੇਡ ਜ਼ਰੂਰੀ ਹੈ। ਸੋ ਅ, ਚੰਗਾ ਲੱਗਦਾ ਜੋ ਬੱਚੇ ਕਰਦੇ ਨੇ ਔਰ ਬੱਚਿਆਂ ਨੂੰ ਅਸੀਂ ਇਹ ਸਿੱਖਿਆ ਦਿੰਦੇ ਹਾਂ ਕਿ ਤੁਸੀਂ ਪੜ੍ਹੋ, ਕਿਤਾਬਾਂ ਦੇ ਨਾਲ ਨਾਲ ਦੂਜੀਆਂ ਕਿਤਾਬਾਂ ਵੀ ਪੜ੍ਹੋ, ਜਿਸ ਤਰ੍ਹਾਂ ਨੋਵਲਸ ਹੁੰਦੀਆਂ ਨੇ, ਤਾਂ ਕਿ ਤੁਹਾਡਾ ਦਿਮਾਗ ਜਿਹੜਾ ਉਹ ਖੁੱਲ੍ਹੇ, ਦਿਮਾਗ ਦੇ ਹੋਰਾਈਜ਼ਨ ਵਧਣ, ਤਾਂ ਹੀ ਸਾਡੀ ਬਰਦਾਸ਼ਤ ਦੀ ਤਾਕਤ ਵੱਧਦੀ ਹੈ, ਤਾਂ ਹੀ ਅਸੀਂ ਦੂਜੇ ਵਿਅਕਤੀ ਨੂੰ, ਦੂਜੇ ਧਰਮ ਨੂੰ, ਦੂਜੇ ਪ੍ਰਾਂਤ ਨੂੰ, ਦੂਜੇ ਮੁਲਕ ਨੂੰ ਸਮਝ ਸਕਦੇ ਹਾਂ। ਨਹੀਂ ਤਾਂ ਅਸੀਂ ਇੱਕੋ ਤਰੀਕੇ ਦੀ ਗੱਲ ਕਰੀ ਜਾਂਦੇ ਹਾਂ, ਆਪਣੀ ਹੀ ਗੱਲ ਕਰੀ ਜਾਂਦੇ ਹਾਂ। ਸੋ ਮੈਂ ਬਹੁਤ ਵਧਾਈ ਦਿੰਦਾ।
ਹੱਸਣਾ ਹੱਸਣਾ ਖੇਡਣਾ ਮਨ ਕਾ ਚਾਉ ਜੀ, ਇਹ ਗੁਰਬਾਣੀ ਵੀ ਕਹਿੰਦੀ ਹੈ। ਤੇ ਉਹ ਜਿਹੜੀ ਤੁਸੀਂ ਤੁਸੀਂ ਗੱਲ ਕਹਿ ਰਹੇ ਹੋ ਕਿ ਦੂਸਰੇ ਨੂੰ ਦੂਸਰੇ ਦੀ ਇਮੋਸ਼ਨਸ ਨੂੰ ਵੀ ਸਮਝਾਂਗੇ ਆਪਾਂ, ਹਨਾ, ਜੇ ਕਿਸੇ ਵੀ ਬਾਹਰ ਦੇ ਬੰਦੇ ਦੀ ਜਾਂ ਕਿਸੇ ਦੀ ਉਹਨਾਂ ਦੀ ਇਮੋਸ਼ਨਸ ਕੀ ਨੇ, ਉਹਨਾਂ ਦੇ ਸੱਭਿਆਚਾਰ ਕੀ ਨੇ, ਉਹਦੇ ਬਾਰੇ ਜਾਣਾਂਗੇ ਵੀ ਉਹਨਾਂ ਦੇ ਉਹ ਕਿਸ ਤਰ੍ਹਾਂ ਜੁੜੇ ਨੇ ਉਹਦੇ ਨਾਲ। ਇਸ ਲਈ ਜੇਕਰ ਆਪਣੇ ਸੱਭਿਆਚਾਰ ਦੀ ਗੱਲ ਕਰੀਏ, ਕਿਤੇ ਨਾ ਕਿਤੇ ਜਿਸ ਤਰ੍ਹਾਂ ਲੋਹੜੀ ਨੂੰ ਬੱਚੇ ਘਰ ਘਰ ਜਾ ਕੇ ਮੰਗਦੇ ਹੁੰਦੇ ਸੀ, ਚਲੋ ਉਹ 'ਚ ਸ਼ਰਮ ਨਹੀਂ ਸੀ ਕਰਦੇ, ਚਾਹੇ ਉਹ ਕਿਸੇ ਵੀ ਕਮਿਊਨਿਟੀ ਨਾਲ ਸੰਬੰਧ ਰੱਖਦੇ ਸੀ ਜਾਂ ਕਿਸੇ ਵੀ ਲੈਵਲ ਦੇ ਹੁੰਦੇ ਸੀਗੇ ਜਾਂ ਅਮੀਰ ਗਰੀਬ ਦਾ ਨਹੀਂ ਸੀ, ਲੇਕਿਨ ਉਹ ਕਿਤੇ ਨਾ ਕਿਤੇ ਪ੍ਰਥਾ ਘਟਦੀ ਜਾ ਰਹੀ ਹੈ, ਸ਼ਾਇਦ ਬੱਚੇ ਸ਼ਾਈ ਹੋ ਗਏ ਆ ਜਾਂ ਅੰਦਰ ਚਲੇ ਗਏ ਘਰਾਂ ਦੇ ਵਿੱਚ। ਮੈਨੂੰ ਲੱਗਦਾ ਇਹ ਤਿਉਹਾਰ ਕਿਤੇ ਨਾ ਕਿਤੇ ਮਦਦ ਤਾਂ ਕਰਦੇ ਨੇ ਅਹ ਆਪਣੇ ਸੱਭਿਆਚਾਰ ਨਾਲ ਜੁੜੇ ਰਹਿਣ ਦੀ, ਲੇਕਿਨ ਉਹ ਫਿਰ ਵੀ ਜਿਹੜੀ ਚੀਜ਼ ਹੈ ਉਹ ਗਵਾਚ ਗਈ ਹੈ ਜਿਹੜੀ ਬੱਚੇ ਵਾਕਈ 'ਚ ਹੀ ਇੰਜੋਏ ਕਰਦੇ ਸੀਗੇ, ਉਹਦੇ ਨਾਲ ਇਤਿਹਾਸ ਵੀ ਜਿਹੜਾ ਉਹ ਰਿਪੀਟ ਹੋ ਜਾਂਦਾ ਸੀਗਾ ਖੇਡ ਖੇਡ ਦੇ ਵਿੱਚ।
ਹਾਂ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਜੋ ਪੁਰਾਣੀਆਂ ਗੱਲਾਂ ਸੀਗੀਆਂ ਉਹ ਤੇ ਨਹੀਂ ਰਹੀਆਂ। ਜਦੋਂ ਸੱਥਾਂ ਹੁੰਦੀਆਂ ਸੀ ਪਿੰਡਾਂ 'ਚ, ਲੋਕਾਂ ਨੇ ਇਕੱਠੇ ਹੋਣਾ, ਬਹਿਣਾ, ਲੋਕਾਂ ਨੇ ਇੱਕ ਦੂਜੇ ਦੇ ਘਰ ਜਾਣਾ, ਵਿਆਹਾਂ ਸ਼ਾਦੀਆਂ ਤੇ ਲੋਕਾਂ ਨੇ ਤਿੰਨ ਤਿੰਨ ਜਾ ਕੇ ਤਿੰਨ ਤਿੰਨ ਦਿਨ ਜਾ ਕੇ ਅਸੀਂ ਬਹਿ ਇੱਕ ਦੂਜੇ ਦੇ ਘਰ ਬਹਿ ਰਹਿਣਾ ਜਾ ਕੇ। ਹੁਣ ਉਹ ਗੱਲਾਂ ਤਾਂ ਨਹੀਂ ਰਹੀਆਂ। ਹੁਣ ਤੇ ਜੰਝ ਘਰ ਜਾਈਦਾ, ਜੰਝ ਘਰ ਖਾ ਪੀ ਕੇ ਤੇ ਵਾਪਸ ਆ ਜਾਈਦਾ। ਉਹ ਉੱਥੇ ਆਵਾਜ਼ ਇੰਨੀ ਉੱਚੀ ਹੁੰਦੀ ਹੈ ਸਪੀਕਰਾਂ ਦੀ ਕਿ ਤੁਹਾਨੂੰ ਤੁਸੀਂ ਕਿਸੇ ਨਾਲ ਗੱਲ ਵੀ ਨਹੀਂ ਕਰ ਸਕਦੇ। ਸੋ ਗੱਲਾਂ ਬਦਲ ਗਈਆਂ ਔਰ ਚੇਂਜ ਜਿਹੜੀ ਹੈ ਇਹ ਲਾਜ਼ਮੀ ਹੈ, ਚੇਂਜ ਹੋਣੀ ਹੋਣੀ ਹੈ। ਲੇਕਿਨ ਅਸੀਂ ਜਿੰਨਾ ਪਿਛੋਕੜ ਨਾਲ ਜੁੜੇ ਰਹਾਂਗੇ ਚੰਗੇ ਤਰੀਕੇ ਨਾਲ, ਨੈਗੇਟਿਵ ਤਰੀਕੇ ਨਾਲ ਨਹੀਂ, ਅਸੀਂ ਚੰਗੇ ਤਰੀਕੇ ਨਾਲ ਜੁੜੇ ਰਹਾਂਗੇ, ਓਨਾ ਸਾਡੇ ਪੈਰ ਜਿਹੜੇ ਆ ਉਹ ਧਰਤੀ 'ਤੇ ਰਹਿੰਦੇ ਆ ਤੇ ਅਸੀਂ ਹਵਾ 'ਚ ਨਹੀਂ ਉੱਡਦੇ ਔਰ ਅ, ਚੰਗੇ ਸ਼ਹਿਰੀ ਬਣਦੇ ਹਾਂ। ਸੋ ਮੈਂ ਆਪ ਸਭ ਨੂੰ ਬਹੁਤ ਬਹੁਤ
ਮੇਰਾ ਸਰ ਮੇਰਾ ਕਹਿਣ ਦਾ ਮਤਲਬ ਸੀ, ਜਿਸ ਤਰ੍ਹਾਂ ਬੋਲੀਆਂ ਦੇ ਰਾਹੀਂ ਜਿਸ ਤਰ੍ਹਾਂ ਰੁਕ ਉਹ ਚਲੀਆਂ ਗਈਆਂ ਬੋਲੀਆਂ, ਕਿਤੇ ਲੁਪਤ ਹੁੰਦੀਆਂ ਜਾ ਰਹੀਆਂ, ਹੈ ਨਾ, ਤੇ ਉਹ ਮੈਨੂੰ ਲੱਗਦਾ ਉਹਨੂੰ ਸ- ਦੁਬਾਰਾ ਸੁਰਜੀਤ ਕਰਨ ਲਈ ਐਜੂਕੇਸ਼ਨ ਇੰਸਟੀਟਿਊਸ਼ਨ ਬਹੁਤ ਵੱਡਾ ਰੋਲ ਨਿਭਾ ਸਕਦੇ ਨੇ, ਜਿਹਦੇ ਨਾਲ ਕਿ ਉਹ ਬੱਚੇ ਵੀ ਦੁਬਾਰਾ ਉਸ ਸਟੇਟ ਦੇ ਵਿੱਚ ਆ ਸਕਣ।
ਬਿਲਕੁਲ ਜੀ, ਸਿਆਸਤਦਾਨ ਦਾ ਬਹੁਤ ਵੱਡਾ ਰੋਲ ਹੈ ਔਰ ਜਿਹੜੇ ਸਾਡੇ ਅ, ਸਿੱਖਿਆ ਦੇ ਵਿ- ਵਿਦਾਰੇ ਅ, ਅਦਾਰੇ ਨੇ, ਇਹਦਾ ਤਾਂ ਬਹੁਤ ਵੱਡਾ ਰੋਲ ਹੈ।
ਐਜੂਕੇਸ਼ਨ।
ਸੋ ਚੀਫ ਖਾਲਸਾ ਦੀਵਾਨ ਕਿਉਂਕਿ ਆਪ ਇੱਕ ਸੌ ਬਾਈ ਸਾਲ ਪੁਰਾਣੀ ਸੰਸਥਾ ਹੈ, ਔਰ ਜੁੜੀ ਹੈ, ਪਿਛੋਕੜ ਨਾਲ ਜੁੜੀ ਹੈ। ਲੇਕਿਨ ਅਸੀਂ ਪਿਛਾਂਹ ਜਾ ਕੇ ਉਹਨਾਂ ਉਹਦੇ ਬਾਰੇ ਸਿਰਫ ਨਹੀਂ ਸੋਚਦੇ, ਅਸੀਂ ਭਵਿੱਖ ਬਾਰੇ ਵੀ ਸੋਚਦੇ ਹਾਂ ਔਰ ਜੋ ਅੱਜ ਕੱਲ੍ਹ ਚੱਲ ਰਿਹਾ ਅਸੀਂ ਉਹਦੇ ਬਾਰੇ ਵੀ ਸੋਚਦੇ ਹਾਂ। ਸੋ ਬੱਚਿਆਂ ਨੂੰ ਚੇਂਜ ਕਰਨਾ, ਬੱਚਿਆਂ ਨੇ ਬਾਹਰ ਜਾਣਾ, ਕੋਈ ਕੈਨੇਡਾ ਜਾ ਰਿਹਾ, ਅਮਰੀਕਾ ਜਾ ਰਹੇ ਆ ਕੋਈ, ਅਸੀਂ ਆਸ ਕਰਦੇ ਹਾਂ ਕਿ ਸਾਡੇ ਬੱਚੇ ਅਸਮਾਨ 'ਚ ਵੀ ਜਾਣਗੇ। ਸੋ ਉਹਨਾਂ ਨੂੰ ਉਹ- ਉਹਨਾਂ ਦੇ ਹੋਰਾਈਜ਼ਨ ਖੋਲ੍ਹਣ ਵਾਸਤੇ ਉਹਨਾਂ ਨੂੰ ਅਹ, ਜੇ ਇੱਥੋਂ ਇੰਗਲੈਂਡ ਜਾਂਦੇ, ਅਮਰੀਕਾ ਜਾਂਦੇ ਆ ਤੇ ਗੋਰਿਆਂ ਦੀ ਗੱਲ ਸਮਝਣ ਨੂੰ, ਜਾਂ ਦਿੱਲੀ ਜਾਂਦੇ ਆ ਤੇ ਦੂਜੀ ਕਮਿਊਨਿਟੀ ਦੀ ਗੱਲ ਸਮਝਣ ਨੂੰ ਦਿਮਾਗ ਖੁੱਲ੍ਹਾ ਹੋਣਾ ਚਾਹੀਦਾ। ਸੋ ਉਹਦੇ ਲਈ ਪੜ੍ਹਾਈ ਕਰਨੀ ਬਹੁਤ ਲਾਜ਼ਮੀ ਹੈ। ਹਮੇਸ਼ਾ ਲੋਕਾਂ ਨੂੰ ਕਹਿਣਾ, ਆਪਣੇ ਬੱਚਿਆਂ ਨੂੰ ਕਹਿਣਾ, ਆਪਣੇ ਮੈਂਬਰ ਇੰਚਾਰਜਸ ਨੂੰ ਕਹਿਣਾ ਕਿ ਆਪਾਂ ਸਾਰੇ ਕਿਤਾਬਾਂ ਪੜ੍ਹਿਆ ਕਰੀਏ, ਉਹਦੇ ਨਾਲ ਤੁਹਾਡੇ ਹੋਰਾਈਜ਼ਨ ਖੁੱਲ੍ਹਦੇ ਆ। ਅਦਰਵਾਈਜ਼ ਕਿਤਾਬਾਂ ਪੜ੍ਹ ਕੇ ਸਿਰਫ ਜਿਹੜੀਆਂ ਸਾਡੀਆਂ ਟੈਕਸਟ ਬੁੱਕਸ ਨੇ ਉਹ ਪੜ੍ਹ ਕੇ ਤੇ ਅਸੀਂ ਅਹ, ਪੂਰੇ ਕੰਪਲੀਟ ਇਨਸਾਨ ਨਹੀਂ ਬਣ ਸਕਦੇ।
ਕੀ ਮੈਸੇਜ ਦੇਣਾ ਚਾਹੋਗੇ?
ਮੈਂ ਬਹੁਤ ਬਹੁਤ ਵਧਾਈ ਦਿੰਦਾ ਆਪਣੇ ਸਾਰੇ ਅਹ, ਸਮੂਹ ਆਪਣੇ ਦੇਸ਼ ਵਾਸੀਆਂ ਨੂੰ।
ਬਾਕੀ ਦੇ ਵੀ।
ਅਹ, ਮਾਘੀ ਦਾ ਵੀ ਮੈਂ ਦਿੰਦਾ, ਲੋਹੜੀ ਦੀ ਮੈਂ ਵਧਾਈ ਦਿੰਦਾ ਔਰ ਮੈਂ ਆਸ ਕਰਦਾ ਕਿ ਨਵਾਂ ਸਾਲ ਸਾਡਾ ਬਹੁਤ ਚੰਗਾ ਚੜ੍ਹੇਗਾ ਔਰ ਅਸੀਂ ਹੱਸਾਂਗੇ, ਖੇਡਾਂਗੇ, ਇੱਕ ਦੂਜੇ ਨਾਲ ਪਿਆਰ ਪਾਲਾਂਗੇ। ਅਸੀਂ ਨੁਕਸ ਨਾ ਕੱਢੀਏ ਇੱਕ ਦੂਜੇ 'ਚ, ਅਸੀਂ ਚੰਗੀਆਂ ਗੱਲਾਂ ਕਰਿਆ ਕਰੀਏ, ਅਗਲੇ ਚੰਗਿਆਈ ਲੱਭਣ ਦੀ ਕੋਸ਼ਿਸ਼ ਕਰੀਏ ਰਾਤ ਦਿਨ ਕਿ ਅਸੀਂ ਨੁਕਸ ਲੱਭੀਏ ਹਰ ਇੱਕ 'ਚ। ਸੋ ਸਭ ਨੂੰ ਮੈਂ ਆਸ ਇਹੀ ਰੱਖਦਾ, ਇੱਕ ਆਹ ਜਿਹੜਾ ਸੋਸ਼ਲ ਮੀਡੀਆ ਨੇ ਬੜਾ ਕੰਮ ਖਰਾਬ ਕੀਤਾ ਹੈ ਤੇ ਇਹਦੇ 'ਚ ਮੈਂ ਕਹਿੰਦਾ ਘੱਟ ਤੋਂ ਘੱਟ ਸਾਨੂੰ ਇੰਟਰਸਟ ਲੈਣਾ ਚਾਹੀਦਾ, ਕਿਉਂਕਿ ਇਹਦੀ ਇਨਫੋਰਮੇਸ਼ਨ ਇਨਕੰਪਲੀਟ ਹੁੰਦੀ ਹੈ ਔਰ ਅਧੂਰੀ ਹੁੰਦੀ ਹੈ ਔਰ ਗਲਤ ਵੀ ਹੁੰਦੀ ਬਹੁਤ। ਸੋ ਸਭ ਨੂੰ ਬਹੁਤ ਬਹੁਤ ਵਧਾਈ ਹੋਵੇ, ਹੱਸੋ, ਖੇਡੋ, ਖੁਸ਼ ਰਹੋ।